ਆਜੋ।
ਕੁੜੀਆਂ ਚ ਬੈਠਾ ਰਹਿੰਦਾ ਹੈਗਾ।
ਭੈਣਾਂ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ Vlog 'ਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੋ ਗਿਆ ਪੌਣੇ ਗਿਆਰਾਂ। ਹੁਣ Vlog ਸਟਾਰਟ ਕਰਨ ਲੱਗੇ ਅੱਜ ਆਪਾਂ। ਬੱਚੇ ਚਲੇ ਗਏ ਸੀ ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਨੈਕਸਟ ਮੰਥ ਸਟਾਰਟ ਹੋ ਗਿਆ ਤੇ ਆਪਾਂ ਵੀ ਚੱਲਦੇ ਹਾਂ, ਥੋੜੇ ਜਿਹੇ ਕੰਮ ਕਾਰ ਕਰਦੇ ਹਾਂ,
ਹੂੰ।
ਸ਼ਾਪਿੰਗ ਸ਼ੂਪਿੰਗ, ਗਰੋਸਰੀ ਖਰੀਦਦੇ ਹਾਂ ਪਹਿਲਾਂ, ਗਰੋਸਰੀ ਗਰੋਸਰੀ ਸ਼ਾਪਿੰਗ ਕਰਦੇ ਹਾਂ ਅੱਜ। ਸਵੇਰ ਸਵੇਰ ਧੁੱਪ ਨਿਕਲੀ, ਮੌਸਮ ਵਧੀਆ ਗਾ ਅੱਜ। ਮੀਂਹ ਪੈ ਕੇ ਸਾਫ਼ ਹੋ ਗਿਆ ਮੌਸਮ, ਠੰਡ ਘਟ ਗਈ। ਰਾਤ ਅਸੀਂ ਰਜਾਈਆਂ ਸਾਂਭਤੀਆਂ, ਕੰਬਲਾਂ ਤੇ ਆ ਗਏ। ਇੰਨੀ ਜ਼ਿਆਦਾ ਅੰਦਰ ਗਰਮੈਸ਼, ਸਾਡੇ ਤਾਂ ਪਤਾ ਹੀ ਹੈ ਤੁਹਾਨੂੰ, ਸਾਡੇ ਸਭ ਤੋਂ ਪਹਿਲਾਂ ਗਰਮੀ ਆਉਂਦੀ ਆ ਤੇ ਸਭ ਤੋਂ ਲੇਟ ਠੰਡ ਆਉਂਦੀ ਆ, ਤੇ ਸਾਡੇ ਘਰੇ ਗਰਮੀ ਆ ਚੁੱਕੀ ਆ, ਬਾਹਰ ਦਾ ਪਤਾ ਨਹੀਂ। ਕੰਬਲਾਂ ਤੇ ਆ ਗਏ ਹਾਂ ਅਸੀਂ, ਹੀਟਰ ਸਾਂਭੇ ਨੂੰ ਤਾਂ ਕਿੰਨੇ ਦਿਨ ਹੋ ਗਏ, ਤੇ ਪਹੁੰਚ ਗਏ ਆਪਾਂ ਹਮੇਸ਼ਾ ਦੀ ਤਰ੍ਹਾਂ ਸਮਾਰਟ ਬਾਸਕਟ।
ਬੇਲਪੂਰੀ ਹੈ ਨਹੀਂ। ਆਹੀ ਡੱਬਾ ਆਪਣਾ।
ਦੋ ਆਟੇ ਆਟੇ ਦੀਆਂ ਥੈਲੀਆਂ ਇੱਥੇ ਰੱਖੀਆਂ ਜਾਣਗੀਆਂ, ਉਹ ਵੀ
ਹੂੰ।
ਖੁੱਭ ਜਾਣਾ, ਸੀਟ ਕਵਰ ਫਟ ਗਿਆ। ਸੋ ਜੀ ਗਰੋਸਰੀ ਆਪਾਂ ਖਰੀਦ ਲਈ ਹੈ।
ਕਾਹਦੇ ਨਾਲ ਆਇਆ? ਕਾਹਦੇ ਨਾਲ ਆਇਆ?
ਉਹ ਪਿੱਛੇ ਉਹਦੇ ਤਿੱਖੀ ਜਿਹੀ ਨਹੀਂ ਸੀਗੀ, ਅੱਧਾ ਸਮਾਨ ਇੱਧਰ ਆ ਗਿਆ, ਉਹ ਚੱਕ ਲਿਆ ਸੀ, ਰੱਖ ਲਿਆ ਮੂਹਰੇ।
ਹੂੰ।
ਚਲੋ ਹੁਣ ਚੱਲਦੇ ਆ ਨੈਕਸਟ ਪੁਆਇੰਟ ਤੇ, ਦੇਖਦੇ ਆ ਕਿੱਧਰ ਨੂੰ ਜਾਣਾ, ਕਿੱਧਰ ਨੂੰ ਲੈ ਕੇ ਜਾਂਦੇ ਜਨਾਬ ਜੀ। Thank you ਵੀਰੇ।
ਸਮਾਨ ਸੰਭਾਲਿਆ ਗਿਆ ਭਾਈ, ਐਡਾ ਵੱਡਾ ਡੱਬਾ ਖਾਲੀ ਹੋ ਗਿਆ। ਕੁਝ ਬੋਲਣਾ ਚਾਹੋਗੇ?
ਬਹੁਤ ਔਖਾ ਕੰਮ ਹੈ ਥੱਲੇ ਬਹਿਣਾ। ये देखो, ये देखो, ये देखो, ये मेरे को सुंदर कलर लगा इसलिए मैं लेके आऊँ। ये लेना था, फिर मैं ये भी ले आया। ये ये मिलना ही नहीं सीगा ਇੱਥੇ ਪਿਆ।
ਆ ਗ੍ਰੀਨ ਟੀ ਪੀਓ, ਮੋਟਾਪਾ ਘਟਾਓ।
ਯੈਸ, ਜਿਨ੍ਹਾਂ ਨੇ ਪਤਲੇ ਹੋਣਾ ਗ੍ਰੀਨ ਟੀ ਪੀਓ।
ਦੱਸ ਦੇ ਕੋਈ ਹੱਲ ਵੇ, ਬੱਸੋਂ ਬਾਹਰ ਗੱਲ ਵੇ, ਥੋੜਾ ਜਿਹਾ ਸਾਈਡ ਤੇ ਤੂੰ ਮੇਰੇ ਨਾਲ ਚੱਲ ਵੇ, ਲਾਨੇ ਸਭ।
ਕਿੱਡਾ ਘੈਂਟ ਤੁਰਦਾ ਕੁੱਤਾ ਓਏ। ਲਓ ਜੀ, ਅੱਜ ਆ ਗਏ ਆਪਾਂ ਸੀਟਾਂ ਲਵਾਉਣ ਤੇ ਕੱਲ੍ਹ ਨੂੰ ਜਾਣਾ ਬਾਹਰ ਸ਼ਨੀਵਾਰ ਨੂੰ।
ਲਓ ਜੀ, ਜਵਾਕਾਂ ਦੇ ਆਉਣ ਦਾ ਟਾਈਮ ਹੋ ਗਿਆ। ਜਨਾਬ ਜੀ ਗਏ ਹੋਏ ਆ ਲੈਣ ਤੇ ਅੱਜ ਆਪਾਂ ਬਣਾਉਂਦੇ ਉਹਨਾਂ ਵਾਸਤੇ ਫਰੋਜ਼ਨ ਕੀ ਕੁਛ ਵਿੱਚ ਪੋਟੈਟੋ ਬਾਈਟ ਨਾਲ ਤੇ ਸਮਾਈਲੀਜ਼। ਹੋਰ ਖੋਲ ਕੇ ਦੇਖਦੇ ਆ। ਉਹਨਾਂ ਨੂੰ ਪਤਾ ਕਿ ਅੱਜ ਮੰਮੀ ਹੋਰੀ ਗਰੋਸਰੀ ਕਰਨ ਗਏ ਸੀ ਤੇ ਸਾਡੇ ਵਾਸਤੇ ਕੀ ਲੈ ਕੇ ਆਉਣ, ਸਾਰਾ ਹੀ ਪੁੱਛਣਗੇ। ਤੇਲ ਆਪਾਂ ਧਰਤਾ ਗਰਮ, ਤੇਲ ਗਰਮ ਹੁੰਦਾ ਤੇ ਫਿਰ ਆਪਾਂ ਬਣਾਉਂਦੇ ਆ। ਪੈਕੇਟ ਖੋਲਤੇ, ਇੱਕ ਵਿੱਚੋਂ ਆ ਪੈਕੇਟ ਨਿਕਲਿਆ, ਸਮਾਈਲੀਜ਼ ਵਾਲਾ ਪੈਕੇਟ ਵੱਡਾ ਨਿਕਲਿਆ ਤੇ ਜਿਹੜਾ ਆਹ ਵਾਲਾ ਸੀਗਾ ਪੋਟੈਟੋ ਬਾਈਟਸ ਵਾਲਾ, ਇਹ ਛੋਟਾ ਨਿਕਲਿਆ। ਗਲਤ ਗੱਲ ਆ ਨਾ? ਚਲੋ ਬਣਾਉਂਦੇ ਆ ਹੁਣ ਆਪਾਂ। ਰੁੜ ਗਈ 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 ਸਮਾਈਲੀ। ਆਜੋ ਖਾ ਲਓ ਸਾਰੇ ਜਾਣੇ। ਤਲਤੀਆਂ ਤਲਤੀਆਂ ਆਪਾਂ ਸਾਰਿਆਂ ਦੀਆਂ ਸਮਾਈਲੀਜ਼। ਆਜੋ ਜਲਦੀ ਜਲਦੀ ਖਾਈਏ ਭਾਈ। Smiley smiley. ਇਹਨਾਂ ਤਰ੍ਹਾਂ ਸਾਰੇ ਜਾਣੇ ਖੁਸ਼-ਖੁਸ਼ ਰਹੋ, ਸਾਰਿਆਂ ਦੀ ਜ਼ਿੰਦਗੀ 'ਚ ਖੂਬ ਖੁਸ਼ੀਆਂ, ਖੂਬ ਤਰੱਕੀਆਂ ਆਉਣ। ਇੱਦਾਂ ਹੀ ਹੱਸਦੇ ਖੇਡਦੇ ਰਹੋ, ਇੱਦਾਂ ਹੀ ਸਮਾਈਲੀਆਂ ਕਰਦੇ ਰਹੋ। Smiley smiley. ਧੁੱਪ ਬਹੁਤ ਤੇਜ਼ ਅੱਜ, ਬੈਠਿਆ ਨਹੀਂ ਜਾਂਦਾ। ਮੰਮੀ ਤਾਂ ਅੰਦਰ ਚਲੇ ਗਏ, ਡੈਡੀ ਅੱਜ ਧੁੱਪ ਹੀ ਸੇਕੀ ਜਾਂਦੇ। ਹੁਣ ਤਾਂ ਮਿੰਟ 'ਚ ਸੁੱਕ ਜਾਂਦੇ ਕੱਪੜੇ, ਧੁੱਪ ਵੀ ਤੇ ਹਵਾ ਵੀ। ਬੈਠਣਾ ਤਾਂ ਔਖਾ ਧੁੱਪੇ, ਬਹੁਤ ਤੇਜ਼ ਧੁੱਪ ਲੱਗਦੀ ਹੈ ਸਾਡੇ ਤਾਂ ਇੱਧਰ ਖਾਸ ਕਰਕੇ। ਡੈਡੀ ਨੂੰ ਵੀ ਖਵਾਉਂਦੀ ਆ ਸਮਾਈਲੀਜ਼ ਅੱਜ, ਸਮਾਈਲੀਜ਼। ਉਹ ਆ ਗਏ, ਮੈਨੂੰ ਤਾਂ ਦਿਖ ਗਏ, ਹੁਣ ਭੱਜੇ ਭੱਜੇ ਆਉਣਗੇ। ਖੁੱਲ ਗਿਆ ਗੇਟ, ਖੁੱਲ ਗਿਆ, ਖੁੱਲ ਗਿਆ। ਇੱਕ ਦੂਜੇ ਦੇ ਵਿੱਚ ਵੱਜਦੇ, ਪਹਿਲਾਂ ਮੈਂ ਜਾਣਾ, ਪਹਿਲਾਂ ਮੈਂ ਜਾਣਾ। ਆਉਂਦੇ ਨਾ ਸਿੱਧੇ ਰਸੋਈ ਚ ਐਂਟਰੀ। ਕੀ ਬਣਾਇਆ, ਕੀ ਬਣਾਇਆ, ਦੇਖੀ ਜਾਇਓ।
ਅੱਜ ਪਾਣੀ ਨਹੀਂ ਪੀਤਾ, ਦੇਖੋ।
ਮੈਨੂੰ ਪਤਾ ਲੱਗ ਗਿਆ। ਹਾਏ, ਸੌਦਾ ਲੱਗੇ।
ਫ੍ਰਿਜ 'ਚ ਕੀ ਰੱਖਦੇ ਆ ਫਿਰ ਸੌਦਾ ਲੈ ਕੇ ਆਉਂਦੇ ਤਾਂ? ਹੈ, ਫ੍ਰਿਜ 'ਚ ਕੀ ਰੱਖਦੇ ਆ?
ਕਿੰਡਰ ਜੋਏ ਕਿੱਥੇ ਆ ਫਿਰ? ਕਿੰਡਰ ਜੋਏ ਕਿੱਥੇ ਆ?
ਆ ਲੈ ਕੇ ਆਂਦੀਆਂ ਸਮਾਈਲੀਜ਼।
ਆਈ ਸਮਾਈਲੀ ਆਈ ਲੈ ਕੇ ਆਇਆ ਮੁਝੇ ਬਸ।
ਹੋਰ ਥੋੜੇ ਆ ਇਹ, ਦੇਖ ਲਓ। ਆ ਕਹਿੰਦਾ ਹਜੇ ਆਈ ਲੈ ਕੇ ਆਏ ਹੋ। ਗਰਮ ਹੈ, ਗਰਮ ਗਰਮ। ਪਹਿਲਾਂ ਹੈਂਡ ਵਾਸ਼ ਕਰੋ।
ਜਲਦੀ ਓਏ ਮੰਮਾ।
ਹੂੰ
ਇੱਕ ਨੂੰ ਮੰਮੀ, ਪੇਪਰ ਪਤਾ ਕਦੋਂ ਹੈ? ਸੋਲਾਂ ਨੂੰ।
ਕਿਉਂ
ਨਹੀਂ, ਛੁੱਟੀ ਨਹੀਂ ਹੈ, ਸੋਲਾਂ ਨੂੰ।
ਹਾਂਜੀ, ਸੋਲਾਂ ਫਰਵਰੀ।
ਇੰਨੀ ਜਲਦ? ਡੇਟ ਸ਼ੀਟ ਮਿਲ ਗਈ?
ਹਾਂਜੀ, ਮੈਂ ਤਾਂ ਲਿਖ ਲਿਆ।
ਕੱਲ੍ਹ ਦੀ ਛੁੱਟੀ ਹੈ ਸਾਨੂੰ।
ਕੱਲ੍ਹ ਨੂੰ ਕਾਹਦੀ ਛੁੱਟੀ ਆ?
ਕਿਹਦੀ? ਉੱਥੇ ਉਹ ਹੋਣਾ, ਪਾਰਟੀ ਹੈ, ਫੀਅਰ ਹੋਣਾ, ਕੀ ਕਹਿੰਦੇ ਹੁੰਦੇ ਆ, ਪਲੱਸ ਟੂ ਪਲੱਸ ਵਨ ਦੇ ਉਹ
ਪਾਰਟੀ ਹੈ। ਸਾਨੂੰ ਛੁੱਟੀ ਹੈ। ਆ ਨਹੀਂ ਚੱਕ ਲੈ।
ਫੇਅਰਵੈਲ।
ਫੇਅਰਵੈਲ। ਸਮਾਈਲੀ
ਤੁਸੀਂ ਨਹੀਂ ਖਾਣੀ?
ਇਹ ਹੋਰ ਹੀ ਹੁੰਦੇ ਆ ਸਕੂਲੇ ਦੇ।
ਟੇਸਟੀ ਹੁੰਦੀ ਆ ਪਾਪਾ।
ਤੁਹਾਡੇ ਵਾਸਤੇ ਤਾਂ ਨਹੀਂ ਮੈਂ ਬਣਾਏ, ਜਵਾਕਾਂ ਵਾਸਤੇ ਬਣਾਏ ਆ। ਦੰਦ ਕਢਾ ਲਓ।
ਨਹੀਂ,
ਅਰੇ ਸੌਦਾ ਲੈ ਕੇ ਆਣਾ ਨਾ ਰਹਿੰਦਾ।
ਤੁਹਾਨੂੰ ਦਿੱਤਾ ਤਾਂ ਸੀਗਾ ਮੈਂ।
ਭਾਂਡੇ ਵਿਹਲੇ ਕਰਤੇ ਗਾਈਸ, ਖਾ ਕੇ ਹੋ ਗਏ ਅਸੀਂ ਵਿਹਲੇ ਵਿਹਲੇ। ਜਵਾਕਾਂ ਨੇ ਖਾ ਲਿਆ, ਪੀ ਲਿਆ। ਮੈਂ ਜ਼ਿਆਦਾ ਤਾਂ ਨਹੀਂ ਦਿਖਾਇਆ, ਫਿਰ ਸਾਰਿਆਂ ਦਾ ਖਾਣ ਨੂੰ ਜੀ ਕਰਿਆ ਹੁੰਦਾ ਨਾ। ਵੈਸੇ ਮੈਂ ਤੁਹਾਨੂੰ ਪਹਿਲਾਂ ਦਿਖਾਤਾ ਸੀ, ਫਿਰ ਭੈਣਾਂ ਕਮੈਂਟ ਕਰਨਗੀਆਂ ਕਿ ਤੁਸੀਂ ਸਾਨੂੰ ਪਤਲੇ ਨਹੀਂ ਹੋਣ ਦਿੰਦੇ। ਆ ਜਿਓ ਆਪਣੇ ਕੋਲੇ, ਆਪਾਂ ਖੂਬ ਸੇਵਾ ਕਰਨੀ ਆ ਤੁਹਾਡੀ ਫਾਸਟ ਫੂਡ ਦੀ।
ਗੁੰਨੂ ਦੇ ਹੱਥ ਦੀਆਂ ਰੋਟੀਆਂ ਖਾਣੀਆਂ।
ਨਾਲੇ ਗੁੰਨੂ ਦੇ ਹੱਥ ਦੇ ਪਰੌਂਠੇ, ਜਿਨ੍ਹਾਂ ਨੇ ਗੁੰਨੂ ਨੂੰ ਕੀਤਾ, ਧੰਨਵਾਦ ਤੁਹਾਡਾ ਸਾਰਿਆਂ ਦਾ। ਸਾਡੇ ਗੁੰਨੂ ਨੂੰ ਕੀਤਾ ਐਪਰੀਸ਼ੀਏਟ, ਕਹਿੰਦੇ ਗੁੰਨੂ ਦੇ ਹੱਥ ਦੇ ਖਾਣੇ ਅਸੀਂ ਪਰੌਂਠੇ, ਗੁੰਨੂ ਦੇ ਹੱਥ ਦੇ ਰੋਟੀਆਂ।
ਆ ਜਾਓ ਫਿਰ ਛੇਤੀ ਛੇਤੀ।
ਉਹ ਕਹਿੰਦੇ ਗੁੰਨੂ ਕਮਲੀ ਨਹੀਂ, ਕਹਿੰਦੇ ਗੁੰਨੂ ਸਿਆਣੀ ਹੈ। ਕਮੈਂਟ ਆਇਆ ਅੱਜ ਸਾਨੂੰ ਕਹਿੰਦੇ ਆ।
Thank you so much.
ਆਹ ਦੇਖ ਲਓ ਕੀ ਲੱਗੀ ਤੁਹਾਨੂੰ ਹੁਣ ਇਹਨੇ thank you so ਮੱਚ ਕਰਦੀ, ਕਮਲੀ ਕਿ ਸਿਆਣੀ?
ਹਮ, ਸਾਰਿਆਂ ਨੂੰ ਕਰਨਾ।
ਉਹ ਇਹ ਸਾਡੀ ਨਖਰੇਲੋ ਕੁੜੀ ਹੈ, ਨਖਰੇ ਵਾਲੀ। ਇਹ ਉਹ ਆ ਯੂਨੀਕ ਪੀਸ ਆ ਇਹ।
ਯੂਪੀ ਦੇ Punjabi ਪਿੰਡ, ਯੂਪੀ ਦੇ Punjabi ਪਿੰਡ।
ਹੂੰ ਹਾਂ, ਉਹ ਸਿਸਟਰ ਦਾ ਮੈਸੇਜ ਮੈਂ ਵੀ ਪੜਿਆ ਸੀਗਾ।
ਗੁੰਨੂ ਕਮਲੀ ਨਹੀਂ, ਬਹੁਤ ਸਿਆਣੀ ਹੈ।
ਹੂੰ ਇਹ ਯੂਨੀਕ ਪੀਸ ਆ ਸਾਡਾ ਆਲ ਰਾਊਂਡਰ।
ਸੈਬੂ ਦੀ ਮੈਡਮ ਨੂੰ ਗਲਤ ਫੈਮਿਲੀ ਹੋ ਗਈ ਕਹਿੰਦੇ, ਗਲਤ ਫੈਮਿਲੀ। ਏਕਮ Vlogs.
ਹੈ
ਸੈਬੋ ਦੀ ਮੈਡਮ ਨੂੰ ਗਲਤ ਫੈਮਿਲੀ ਹੋ ਗਈ ਸੀ।
ਏਕਮ Vlog ਕੀ ਹੈ? ਅੱਛਾ ਤੂੰ
ਤੇ ਉਹ ਦੀਦੀ ਕਹਿੰਦੇ ਸੀਗੇ ਕਿ ਅਭੀ ਵੀ ਜਮਾ ਸਾਹਿਬ ਵਰਗਾ ਗਾ। ਕਹਿੰਦੇ ਕਿ ਜੇ ਉਹਨੂੰ ਕਹਾਂ ਕਿ ਮੈਂ ਬਣਾਈ ਆ, ਫਿਰ ਕੋਈ ਨੁਕਸ ਨਹੀਂ ਕੱਢਦਾ, ਜੇ ਕਿਸੇ ਹੋਰ ਨੇ ਬਣਾਈ ਫਿਰ ਐਵੇਂ ਹੀ ਨੁਕਸ ਕੱਢ ਦਿੰਦਾ ਵੀ ਹਾਂ ਇਹਦੇ ਚ ਨੂਣ ਮਿਰਚ ਘੱਟ ਆ ਤੇ ਇਹਦੇ ਚ ਆਏ ਆ।
ਹੂੰ
ਕਿਹੜਾ ਹੋਈ?
ਜਿਹੜਾ ਦੀਦੀ ਹੋਰਾਂ ਦੇ Vlog ਦੇ ਦਿੰਦੇ ਅਭੀ ਤੇ ਸਹਿਜ ਦੀਦੀ। ਹੂੰ ਸੰਗ ਗਿਆ ਵੇਖੋ, ਅਭੀ ਵਾਂਗੂ ਸੰਗ ਗਿਆ ਨਾ, ਅਭੀ ਜੋਤ ਵਾਂਗੂ ਸੰਗ ਗਿਆ, ਜਮਾ ਸੇਮ ਹੀ ਆ ਇਹ।
ਹਾਂ, ਅਭੀ ਜੋਤ
ਆਗਮ ਸਹਿਜ ਨੇ ਹਜੇ ਤੱਕ ਸਾਨੂੰ ਰੈਸਪੀ ਨਹੀਂ ਸ਼ੇਅਰ ਕੀਤੀ ਪੀਜ਼ੇ ਦੀ, ਕਿਹੜੇ ਵੀ ਰੋਟੀ ਪੀਜ਼ੇ ਦੀ।
ਰੋਟੀ ਰੋਟੀ ਦੇ।
ਅਸੀਂ ਵੇਟ ਕਰਦੇ ਹਾਂ ਉਹਦੀ ਰੈਸਪੀ ਦੀ, ਅਸੀਂ ਉਹ ਵੀ ਫਿਰ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ, ਨਾਲੇ ਤੁਹਾਨੂੰ ਖਵਾਵਾਂਗੇ, ਤੁਹਾਡੇ ਮੂੰਹ 'ਚ ਪਾਣੀ ਲਿਆਵਾਂਗੇ।
ਪੰਜ ਘੰਟੇ ਚ ਇੱਕੀ ਲੱਖ ਵਿਊਜ਼।
ਆਹ ਦੇਖ ਲਓ। ਟਿਸ਼ ਇਸ਼। ਚਲੋ ਜੀ, ਭਾਂਡੇ ਕਰਤੇ ਵਿਹਲੇ।
ਆਜਾ, ਹੌਲੀ ਚਲਾ, ਹੌਲੀ, ਗੱਡੀਆਂ ਖੜੀਆਂ ਇੱਥੇ, ਵਿੱਚ ਨਾ ਮਾਰੀ। ਹੁਣ ਉੱਠ ਸੀ, ਮੈਨੂੰ ਕਿਹਾ ਆ ਜਾ ਬਾਹਰ। ਟੀਵੀ ਬੰਦ ਕਰਤਾ, ਹੁਣ ਸਾਈਕਲ ਚੱਕ ਲਿਆ। ਇੱਥੋਂ ਹੌਲੀ ਲੰਘੀਂ। ਜਨਾਬ ਜੀ ਹਜੇ ਤੱਕ ਆਏ ਨਹੀਂ। ਜਨਾਬ ਜੀ ਦੀ ਚੱਲ ਰਹੀ ਹੈ ਵੇਟ। ਰੋਟੀ ਆਪਣੀ ਆ ਗਈ ਹੈ। ਅੱਜ ਆਪਾਂ ਬਾਹਰੋਂ ਮੰਗਾਈ ਸੀ। ਜਵਾਕ ਕਹਿੰਦੇ ਬਟਰ ਚਿਕਨ ਖਾਣਾ। ਇਹ 'ਚ ਚਿਕਨ ਆ, ਇਹ 'ਚ ਫੁਲਕੇ ਆ, ਰੈਡੀ ਪਿਆ ਸਾਰਾ ਕੁਝ। ਬਸ ਜਨਾਬ ਜੀ ਦੀ ਵੇਟ ਹੋ ਰਹੀ ਆ, ਕਦੋਂ ਆਉਣਗੇ ਤੇ ਕਦੋਂ ਪਾ ਕੇ ਦੇਣਗੇ, ਕਿਉਂਕਿ ਮੈਂ ਪਾਉਂਦੀ ਨਹੀਂ। ਕਨੇ ਕਦੋਂ ਤੱਕ ਆਉਣਗੇ, ਹਜੇ ਤੱਕ ਆਏ ਨਹੀਂਗੇ। ਇੰਨੀ ਲੇਟ ਹੋ ਗਏ, ਅੱਗੇ ਸੱਤ ਵਜੇ ਆ ਜਾਂਦੇ ਅਕੈਡਮੀ ਤੋਂ, ਅੱਜ ਸਾਢੇ ਸੱਤ ਕਰਤੇ। ਮੰਮੀ ਹੋਰਾਂ ਨੂੰ ਵੀ ਭੁੱਖ ਲੱਗੀ ਪਈ ਆ, ਦੇਖ ਕੇ ਆਨੇ ਗਲੀ 'ਚ। ਇੰਤਜ਼ਾਰ, ਵੇਟ ਵੇਟ ਵੇਟ, ਇੰਨਾ ਵੇਟ ਕਰਾਉਂਦਾ ਨਾ ਇਹ ਬੰਦਾ ਮੇਰਾ, ਹਜੇ ਤੱਕ ਨਹੀਂ ਪਹੁੰਚਿਆ। ਪਤਾ ਨਹੀਂ ਕਬ ਆਏਂਗੇ। ਮੈਂ ਫੋਨ ਕੀਤਾ, ਕਹਿੰਦੇ ਆ ਗਏ, ਬਸ ਆ ਗਏ, ਬਸ ਆ ਗਏ, ਬਸ ਪਹੁੰਚਣਗੇ ਪਤਾ ਨਹੀਂ ਕਦੋਂ। ਗੱਡੀ ਵੀ ਉਹ ਖੜੀ ਆ ਹਜੇ, ਗੱਡੀ ਵੀ ਟਿਕਾਣੇ ਤੇ ਲਾਉਣੀ ਆ। ਇਹ ਵੀ ਵਿਚਾਰੀ ਸੁਬਾਹ ਦੀ ਇੱਥੇ ਖੜਾਈ ਹੋਈ ਆ। ਇੱਕ ਵਾਰੀ ਹੋਰ ਫੋਨ ਲਾ ਕੇ ਦੇਖਦੀ ਆ ਕੀ ਕਹਿੰਦੇ ਆ। ਪਹਿਲਾਂ ਮੈਂ ਫੋਨ ਲਾਇਆ ਸੀ, ਕਹਿੰਦੇ ਬਸ ਆ ਗਿਆ ਪੰਜ ਮਿੰਟ 'ਚ। ਫੋਨ ਲਾਏ ਨੂੰ ਦਸ ਤੋਂ ਪੰਦਰਾਂ ਮਿੰਟ ਹੋ ਗਏ, ਹਜੇ ਤੱਕ ਪਹੁੰਚੇ ਨਹੀਂ ਗੇ। ਉਹ ਆ ਗਏ, ਆ ਗਏ, ਆ ਗਏ, ਆ ਗਏ। ਹੋ ਗਏ ਤੁਹਾਡੇ ਪੰਜ ਮਿੰਟ, ਮਸਾਂ ਹੀ ਪਹੁੰਚਦੇ ਆ।
ਰੀਲ ਪਾਉਣ ਲੱਗ ਗਏ।
ਸਾਰਿਆਂ ਨੂੰ ਭੁੱਖ ਲੱਗੀ ਪਈ ਆ, ਘਰਦਿਆਂ ਨੂੰ ਭੁਚਾਲ ਆਇਆ ਪਿਆ, ਭੁਚਾਲ ਆ ਗਿਆ ਅੱਜ ਤੁਹਾਡੇ ਬਿਨਾਂ।
ਮੈਨੂੰ ਕੀ ਪਤਾ ਸੀਗਾ ਇੰਨਾ ਟਾਈਮ ਲਾਉਣਗੇ ਕੁੜੀ ਨੇ।
ਤੁਸੀਂ ਕਹਿ ਦਿੰਦੇ ਕਿ ਮੈਂ ਜਾਣਾ ਵਾ, ਮੇਰੀ ਵਾਈਫ ਉਡੀਕਦੀ ਆ, ਅਰਜੈਂਟ ਆ। ਇੰਨਾ ਨਹੀਂ ਕਿਹਾ ਗਿਆ ਤੁਹਾਡੇ ਤੋਂ, ਬਸ ਅੱਜ ਪਤਾ ਲੱਗ ਗਿਆ। ਉੱਤੋਂ ਉੱਤੋਂ ਹੀ ਆ, ਉੱਤੋਂ ਉੱਤੋਂ ਹੀ ਆ, ਉੱਤੋਂ ਉੱਤੋਂ ਹੀ ਆ।
ਉੱਤੋਂ ਉੱਤੋਂ ਕਿਉਂ ਹੈ? ਸੱਤ ਵਜੇ ਬੰਦ ਕਰਨੇ, ਕਿੰਨਾ ਟਾਈਮ ਹੋ ਗਿਆ? ਸਾਢੇ ਸੱਤ।
ਸਾਢੇ ਸੱਤ, ਸੱਤ ਚਾਲੀ ਹੋ ਗਏ।
ਹੋਏ ਆ ਜਾਓ।
ਕੁੜੀਆਂ 'ਚ ਬੈਠਾ ਰਹਿੰਦਾ ਹੈਗਾ।
ਭੈਣਾਂ ਛੋਟੀਆਂ ਸਾਰੀਆਂ ਉੱਥੇ।
ਕੱਲ ਤੋਂ ਜਾਈ।
ਕੌਣ ਸੀਗਾ ਉੱਥੇ? ਮਨਸ਼ੀ ਸੀ, ਮਨਸ਼ੀ। ਨੈਟ ਖਤਮ ਕਰਤਾ।
ਮਨਸੀ ਨਹੀਂ, ਓਨਲੀ ਮਾਨਸੀ।
ਮਨਸ਼ੀ ਆ ਤਾਂ ਆਪਣੇ ਆਪ।
ਮਾਨਸੀ, ਮਾਨਸੀ ਸਾਡੀ ਛੋਟੀ ਗੁੱਡੀ ਆ, ਉਹ ਵੀ ਜਾਣਦੇ ਹੋਵੋਗੇ ਤੁਸੀਂ, ਨੇਹਾ ਦੀ ਫਸਟ ਫਰੈਂਡ ਸੀਗੀ, ਉਹ ਵੀ ਅਕੈਡਮੀ ਆਉਂਦੀ ਹੈ।
ਆ ਦੇਖੋ।
ਚਲੋ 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 ਜਲਦੀ ਪਹਿਲਾਂ।
ਬਟਰ ਚਿਕਨ ਖਾ ਕੇ ਤਾਂ ਮਜ਼ਾ ਹੀ ਆ ਗਿਆ।
ਕੀ ਹੋ ਗਿਆ?
ਫਿਰ ਤੰਦੂਰ ਦੇ ਫੁਲਕੇ ਖਾ ਕੇ, ਫਿਰ ਬਟਰ ਚਿਕਨ ਖਾ ਕੇ ਮਜ਼ਾ ਆ ਗਿਆ। ਪਿਆਜ਼ ਦੇ ਪਿਆਜ਼ ਅਯੋ ਮਾਂ।
ਬਹੁਤ ਟੇਸਟੀ।